ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਵੈਦ ਜਸਵੀਰ ਸਿੰਘ ਖਾਲਸਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭੈਣਾਂ ਵਾਸਤੇ ਇੱਕ ਦਵਾਈ ਲੈ ਕੇ ਆਏ ਬਹੁਤ ਵਧੀਆ, ਕਿਉਂਕਿ ਅੱਜ ਇੱਕ ਬੜੀ ਬਿਮਾਰੀ ਹੈ ਜਿਹੜੀ 90% ਉਹ ਬੀਬੀਆਂ ਭੈਣਾਂ ਨੂੰ ਹੁੰਦੀ ਹੈ, ਲਕੋਰੀਆ, ਪਾਣੀ ਪੈਣਾ, ਸਫੈਦ ਪਾਣੀ ਪੈਣਾ ਜਾਂ ਆਪਾਂ ਕਹਿ ਦਈਏ, ਤੇ ਉਹਦੇ ਵਾਸਤੇ ਇਹ ਦਵਾਈ ਹੈ। 8 ਦਿਨਾਂ ਦੇ ਵਿੱਚ 50% ਇਸ ਦਵਾਈ ਦੇ ਨਾਲ ਫਰਕ ਪੈਂਦਾ ਹੈ। 8 ਦਿਨਾਂ ਦੇ ਵਿੱਚ 50%, ਨਾ ਪਿਆ ਤਾਂ ਆਪਣੀ ਗਰੰਟੀ ਹੈ ਬਾਈ। ਤੇ ਬਾਕੀ ਜਿਹੜਾ ਆਪਾਂ ਕਹਿ ਦਈਏ ਕਿ ਜਿੰਨੀ ਮਰਜ਼ੀ ਗਰਮੀ ਹੋਵੇ ਮਿਹਦੇ ਦੇ ਵਿੱਚ, ਉਹ ਵੀ ਇਹਦੇ ਨਾਲ ਨਿਕਲ ਜਾਂਦੀ ਹੈ। ਤੇ ਨਾਲ ਹੀ ਜਿਨ੍ਹਾਂ ਭੈਣਾਂ ਨੂੰ, ਮਾਤਾਵਾਂ ਨੂੰ ਭਾਰ ਦੀ ਸਮੱਸਿਆ ਹੋਵੇ, ਉਹ ਵੀ ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦਾ ਹੈ। ਸੋ ਸਭ ਤੋਂ ਜ਼ਿਆਦਾ ਕੰਮ ਇਹਨੇ ਲਕੋਰੀਏ ਤੇ ਕਰਨਾ ਹੈ। ਸੋ ਬੇਨਤੀ ਹੈ, ਜਿਨ੍ਹਾਂ ਨੂੰ ਲੋੜ ਹੈ ਉਹ ਕੋਰੀਅਰ ਵੀ ਮੰਗਵਾ ਸਕਦੇ ਹੋ ਡਾਕ ਰਾਹੀਂ, ਜਾਂ ਆ ਕੇ ਲਿਜਾ ਸਕਦੇ ਹੋ। ਆਪਣਾ ਪਿੰਡ ਭੈਣੀ ਜੱਸਾ, ਨੇੜੇ ਧਨੌਲਾ ਤੇ ਡਿਸਟ੍ਰਿਕਟ ਬਰਨਾਲਾ। ਤੇ ਨਾਲ ਬਾਈ ਇੱਕ ਬੇਨਤੀ ਜ਼ਰੂਰ ਹੈ, ਕਈ ਵੀਰ ਕਹਿੰਦੇ ਨੇ ਕੈਸ਼ ਔਨ ਡਿਲੀਵਰੀ। ਬਾਈ, ਕੈਸ਼ ਔਨ ਡਿਲੀਵਰੀ ਆਪਣੇ ਕੋਲ ਉਪਲਬਧ ਨਹੀਂ ਹੈ। ਤੇ ਆਪਾਂ ਜਦੋਂ ਨਾਲ ਦੀ ਨਾਲ ਕੋਰੀਅਰ ਜਾਂ ਆਪਾਂ ਸਪੀਡ ਪੋਸਟ ਕਰਾਉਣੇ ਆ ਡਾਕਖਾਨੇ ਦੇ ਵਿੱਚੋਂ, ਉਸ ਟਾਈਮ ਹੀ ਆਪਾਂ ਫੋਨ ਕਰਕੇ ਜਿਹੜੀ ਪੇਮੈਂਟ ਆ ਉਹ ਪਵਾਉਣੇ ਆ। ਐਡਰੈਸ ਆਪਾਂ ਇਹਦੇ ਵਿੱਚ ਬੋਲਿਆ ਹੋਇਆ, ਘਰੇ ਆ ਕੇ ਲਿਜਾ ਸਕਦੇ ਹੋ। ਤੇ ਕੈਸ਼ ਔਨ ਡਿਲੀਵਰੀ ਬਈ ਨਹੀਂ ਹੈਗੀ। ਤੇ ਮਾਤਾਵਾਂ ਭੈਣਾਂ ਨੂੰ ਜਿੰਨੀ ਮਰਜ਼ੀ ਮਿਹਦੇ ਦੀ ਗਰਮੀ ਹੋਵੇ ਜਾਂ ਲਕੋਰੀਆ, ਜਿੰਨੀ ਮਰਜ਼ੀ ਸਮੱਸਿਆ ਹੋਵੇ, ਜਿੰਨੀ ਵੀ ਪੁਰਾਣੀ ਹੋਵੇ, ਬਾਈ ਗਰੰਟੀ ਹੈ, ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਹੈ। ਤੇ ਜਿਨ੍ਹਾਂ ਨੇ ਮੰਗਵਾਉਣੀ ਹੈ ਬਾਈ, ਸੰਪਰਕ ਜ਼ਰੂਰ ਕਰਿਓ। ਤੇ ਫੋਨ ਨੰਬਰ ਆਪਣਾ 99699 55857, 8968956856। ਸੋ ਇਹ ਨੰਬਰ ਹੈ ਬਾਈ। ਤੇ ਪਿੰਡ ਆਪਣਾ ਭੈਣੀ ਜੱਸਾ, ਦੁਬਾਰੇ ਫੇਰ ਆਪਾਂ ਦੱਸ ਦਈਏ, ਨੇੜੇ ਧਨੌਲਾ ਮੰਡੀ ਤੇ ਡਿਸਟ੍ਰਿਕਟ ਬਰਨਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।